ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਤੁਹਾਨੂੰ ਦੋਸਤੋ ਦਰਸ਼ਨ ਕਰਵਾਈਏ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਉਸ ਸਥਾਨ ਦੇ, ਤੇ ਬਣੇ ਰਹਿਣਾ ਦੋਸਤੋ ਤੁਸੀਂ ਵੀ। ਆਪਾਂ ਕਿਤਾਬਾਂ ਦੇ ਵਿੱਚ ਜ਼ਰੂਰ ਪੜ੍ਹਿਆ ਸਾਰਿਆਂ ਨੇ, ਪਰ ਅੱਜ ਆਪਾਂ ਅੱਖੀਂ ਬਹੁਤ ਸਾਰਿਆਂ ਨੇ, ਬਹੁਤ ਘੱਟ ਲੋਕਾਂ ਨੇ ਦੇਖਿਆ ਹੋਊਗਾ, ਪਰ ਜਿਹਨੇ ਦੇਖਿਆ ਬਹੁਤ ਵਧੀਆ, ਪਰ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਊ ਕਿਉਂਕਿ ਆਪਾਂ ਸਿਰਫ ਕਿਤਾਬਾਂ 'ਚ ਪੜ੍ਹਿਆ। ਤੇ ਆਜੋ ਦੋਸਤੋ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆ ਉਸ ਸਥਾਨ ਦੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬੇਰੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਦੋਸਤੋ। ਇਹ ਉਸ ਟਾਈਮ ਦੀ ਪੁਰਾਤਨ ਬੇਰੀ ਆ, ਸ੍ਰੀ ਗੁਰੂ ਨਾਨਕ ਦੇਵ ਜੀ ਵੇਲੇ ਦੀ ਬੇਰੀ ਆ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਬੇਰੀ ਥੱਲੇ, ਇਸੇ ਬੇਰੀ ਥੱਲੇ ਇਸ਼ਨਾਨ ਕਰਿਆ ਕਰਦੇ ਸੀ ਦੋਸਤੋ। ਤੇ ਦਰਸ਼ਨ ਕਰੋ ਤੁਸੀਂ ਸਾਰਿਆਂ ਨੇ, ਤੇ ਸਾਰਿਆਂ ਨੇ ਦਰਸ਼ਨ ਕਰੋ ਤੇ ਨਾਲੇ ਸਤਨਾਮ ਵਾਹਿਗੁਰੂ ਜਰੂਰ ਲਿਖੋ ਸਾਰਿਆਂ ਨੇ। ਇਹ ਉਹੀ ਬੇਰੀ ਆ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਕੰਢੇ ਤੇ ਇਸ਼ਨਾਨ ਕਰਿਆ ਕਰਦੇ ਸਨ, ਤਾਂ ਇਸ ਬੇਰੀ ਦੇ ਥੱਲੇ ਹੀ ਇਸ਼ਨਾਨ ਕਰਿਆ ਕਰਦੇ ਸਨ। ਇੱਥੇ ਇਸ਼ਨਾਨ ਕਰਨ ਤੋਂ ਬਾਅਦ ਨਾਲ ਹੀ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਭਗਤੀ ਦੇ ਵਿੱਚ ਲੀਨ ਹੋ ਜਾਇਆ ਕਰਦੇ ਸਨ, ਪ੍ਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਇਆ ਕਰਦੇ ਸਨ। ਤਾਂ ਦੋਸਤੋ ਦਰਸ਼ਨ ਕਰੋ ਤੁਸੀਂ ਵੀ ਉਸ ਪਵਿੱਤਰ ਬੇਰੀ ਦੇ ਜੋ ਸ੍ਰੀ ਗੁਰੂ ਨਾਨਕ ਦੇਵ ਦੀ ਚਰਨ ਛੋਹ ਪ੍ਰਾਪਤ ਤੇ ਇੱਥੇ ਹੀ ਬੇਰੀ ਤੇ ਨਾਲ ਦੀ ਬੇਈ ਨਦੀ ਲੰਘਦੀ ਹੁੰਦੀ ਸੀ। ਹੁਣ ਥੋੜ੍ਹਾ ਜਿਹਾ ਇਹ ਤੋਂ ਪਿੱਛੇ ਹੋ ਗਈ ਹੈ ਹੁਣ ਕਿਉਂਕਿ, ਬਟ ਹੁਣ ਪਹਿਲਾਂ ਇਸੇ ਬੇਰੀ ਕੋਲ ਦੀ ਬੇਈ ਨਦੀ ਲੰਘਦੀ ਹੁੰਦੀ ਸੀ। ਜਦੋਂ ਬੇਈ ਲੰਘ ਬੇਈ ਨਦੀ ਦੇ ਕੰਢੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਨ ਜਾਇਆ ਕਰਦੇ ਸਨ, ਤਾਂ ਇੱਥੇ ਹੀ ਇਸ਼ਨਾਨ ਕਰਨ ਤੋਂ ਬਾਅਦ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਉਹਨਾਂ ਨੂੰ ਅੰਦਰ ਹੀ ਇੱਥੇ ਤਪ ਸਥਾਨ ਬਣਿਆ ਹੋਇਆ ਹੈ, ਸ੍ਰੀ ਗੁਰੂ ਨਾਨਕ ਦਾ ਭੋਰਾ ਸਾਹਿਬ ਬਣਿਆ ਹੋਇਆ ਹੈ। ਤਾਂ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਤੋਂ ਬਾਅਦ ਇਸ਼ਨਾਨ ਕਰਨ ਤੋਂ ਬਾਅਦ ਇੱਥੇ ਹੀ ਭੋਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਅਸਥਾਨ ਦੇ ਉੱਪਰ, ਇਸੇ ਅਸਥਾਨ ਦੇ ਉੱਪਰ ਉਹ ਤਪੱਸਿਆ ਕਰਦੇ ਸਨ ਤੇ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਇਆ ਕਰਦੇ ਸਨ ਦੋਸਤੋ। ਇਸ ਤਰ੍ਹਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਇੱਥੇ ਕਾਫੀ ਲੰਬਾ ਸਮਾਂ ਗੁਜ਼ਾਰਿਆ। ਨਨਕਾਣਾ ਸਾਹਿਬ ਤੋਂ ਦੂਜੇ ਨੰਬਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਆਪਣਾ ਸਭ ਤੋਂ ਜ਼ਿਆਦਾ ਸਮਾਂ ਗੁਜ਼ਾਰਿਆ। ਦੋਸਤੋ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਸਥਾਨ ਇਤਿਹਾਸਕ ਬੇਰੀ ਸਾਹਿਬ ਦੇ। ਸਾਰੀਆਂ ਜੋ ਜਿੰਨੀਆਂ ਸੰਗਤਾਂ ਦੇਖੋ ਨਤਮਸਤਕ ਹੋ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ ਤੇ ਸ੍ਰੀ ਗੁਰੂ ਨਾਨਕ ਦੇਵ ਦਾ ਆਸ਼ੀਰਵਾਦ ਲੈ ਰਹੀਆਂ ਨੇ ਦੋਸਤੋ। ਇਸ ਤਰ੍ਹਾਂ ਜਿਵੇਂ ਇੱਕ ਪੁਰਾਣੇ ਇਤਿਹਾਸ ਮੁਤਾਬਕ ਇੱਥੇ ਹੀ ਇੱਕ ਬੇਰੀ ਦੇ ਨਜ਼ਦੀਕ ਇੱਕ ਅੱਲਾ ਦਿੱਤਾ ਨਾਮ ਦਾ ਇੱਕ ਫਕੀਰ ਰਹਿੰਦਾ ਹੁੰਦਾ ਸੀ। ਉਹ ਕੀ ਕਰਦਾ ਸੀ ਕਿ ਜੋ ਵੀ ਇੱਥੇ ਆਉਂਦਾ ਸੀਗਾ ਤਾਂ ਉਹਨੂੰ ਕਹਿੰਦਾ ਹੁੰਦਾ ਸੀ ਕਿ ਜੋ ਵੀ ਸੰਗਤ ਆਉਂਦੀ ਤਾਂ ਉਹਨੇ ਆ ਇੱਕ ਖਰਬੂਜਾ ਸਾਰਿਆਂ ਨੂੰ ਖਾਣ ਨੂੰ ਦੇਣਾ। ਜਦੋਂ ਖਰਬੂਜਾ ਖਾਣ ਨੂੰ ਦੇਣਾ ਤਾਂ ਬਾਅਦ 'ਚ ਉਸੇ ਸੰਗਤ ਨੂੰ ਕਹਿਣਾ ਕਿ ਲਿਆਓ ਜਿਹੜਾ ਤੁਸੀਂ ਖਰਬੂਜਾ ਖਾਧਾ ਮੈਨੂੰ ਵਾਪਸ ਕਰ ਦਿਓ, ਨਹੀਂ ਮੇਰੇ ਮੁਰਸ਼ਿਦ ਬਣ ਜਾਓ। ਤਾਂ ਇਸ ਤਰ੍ਹਾਂ ਕਰਕੇ ਉਹਨੇ ਕਾਫੀ ਸਾਰੇ ਲੋਕਾਂ ਨੂੰ ਆਪਦਾ ਮੁਰਸ਼ਿਦ ਬਣਾ ਲਿਆ ਸੀਗਾ। ਤਾਂ ਉਸ ਦੇ ਬਾਅਦ 'ਚ ਇੱਕ ਦਿਨ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਗਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉਹਨੇ ਲੋਕਾਂ ਵਾਂਗੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਖਰਬੂਜਾ ਦਿੱਤਾ ਤੇ ਖਾਣ ਲਈ ਕਿਹਾ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੰਡ ਛਕੋ ਦੇ ਆਧਾਰ ਤੇ ਅੱਧਾ ਖਰਬੂਜਾ ਉਸੇ ਅੱਲਾ ਦਿੱਤਾ ਨਾਂ ਦੇ ਬੰਦੇ ਨੂੰ ਦੇਤਾ ਤੇ ਅੱਧਾ ਆਪ ਛਕ ਲਿਆ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਨ ਚਲੇ ਗਏ। ਜਦੋਂ ਇਸ਼ਨਾਨ ਕਰਕੇ ਵਾਪਸ ਆਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅੱਲਾ ਦਿੱਤਾ ਕਹਿਣ ਲੱਗਾ ਕਿ ਨਾਨਕ ਜੀ, ਜੋ ਤੁਸੀਂ ਖਰਬੂਜਾ ਖਾਧਾ ਹੈ ਉਹ ਮੈਨੂੰ ਵਾਪਸ ਦਿਓ, ਨਹੀਂ ਮੇਰੇ ਮੁਰਸ਼ਿਦ ਬਣ ਜਾਓ।
ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਅੱਲਾ ਦਿੱਤਾ, ਜਾ ਕੇ ਤੂੰ ਬੇਈ ਨਦੀ ਵਿੱਚ ਚਲਿਆ ਜਾ, ਉੱਥੇ ਜਾ ਕੇ ਤੇਰਾ ਖਰਬੂਜਾ ਉੱਥੇ ਜਾ ਕੇ ਲੈ ਆ। ਜੋ ਬੇਈ ਨਦੀ ਗਿਆ ਤਾਂ ਉੱਥੇ ਉਹਨੇ ਜਾ ਕੇ ਦੇਖਿਆ ਤਾਂ ਉੱਥੇ ਖਰਬੂਜਿਆਂ ਦਾ ਬਾਗ ਲੱਗਿਆ ਹੋਇਆ ਸੀ ਬਹੁਤ ਵੱਡਾ। ਤਾਂ ਉਹ ਜਦੋਂ ਵਾਪਸ ਆਇਆ ਸ਼੍ਰੀ ਗੁਰੂ ਨਾਨਕ ਦੇਵ ਜੀ ਕੋਲੇ, ਤਾਂ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਕਿ ਨਾਨਕ ਜੀ, ਮੇਰੇ ਕੋਲੇ ਮੈਂ ਖਰਬੂਜਿਆਂ ਦਾ ਬਾਗ ਨਹੀਂ ਲੈਣਾ, ਜਿਹੜਾ ਮੈਂ ਤੁਹਾਨੂੰ ਖਾਣ ਲਈ ਖਰਬੂਜਾ ਦਿੱਤਾ ਗਾ, ਉਹ ਮੈਨੂੰ ਖਰਬੂਜਾ ਦਿਓ ਤੁਸੀਂ। ਤਾਂ ਇਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅੱਲਾ ਦਿੱਤਾ ਨਾਂ ਦੇ ਉਸ ਫਕੀਰ ਨੂੰ ਕਿਹਾ ਕਿ ਬਈ ਜਿਹੜਾ ਤੂੰ ਖਰਬੂਜਾ ਖਾਧਾ ਗਾ, ਅੱਧਾ ਮੈਂ ਖਾਧਾ, ਜਿਹੜਾ ਤੂੰ ਖਾਧਾ ਤੂੰ ਜਾ ਕੇ ਉੱਥੋਂ ਉੱਥੋਂ ਹੀ ਲੈ ਆ, ਤੂੰ ਬੇਈ ਨਦੀ ਤੋਂ ਹੀ ਲੈ ਆ। ਜਦੋਂ ਬੇਈ ਨਦੀ ਗਿਆ ਤਾਂ ਉੱਥੇ ਅੱਧਾ ਖਰਬੂਜਾ ਸੀਗਾ, ਤਾਂ ਉਹ ਲੈ ਆਇਆ। ਤਾਂ ਉਹਨੇ ਪੁੱਛਿਆ, ਨਹੀਂ ਨਾਨਕ ਜੀ, ਮੈਂ ਸਾਰਾ ਖਰਬੂਜਾ ਚਾਹੀਦਾ ਮੈਨੂੰ। ਉਹ ਕਹਿੰਦੇ, ਅੱਲਾ ਦਿੱਤਾ, ਜਿਹੜਾ ਅਸੀਂ ਖਾਧਾ ਸੀ ਉਹ ਤੈਨੂੰ ਮਿਲ ਗਿਆ, ਜਿਹੜਾ ਤੂੰ ਖਾਧਾ ਉਹੀ ਗਾਇਬ ਆ, ਉਹ ਹਿੱਸਾ ਹੈ ਨਹੀਂਗਾ। ਤਾਂ ਇਸ ਤੋਂ ਬਾਅਦ ਫਿਰ ਅੱਲਾ ਦਿੱਤਾ ਸ਼੍ਰੀ ਗੁਰੂ ਨਾਨਕ ਦੇਵ ਦੇ ਚਰਨਾਂ ਦੇ ਵਿੱਚ ਢਹਿ ਪਿਆ ਤੇ ਉਹਨਾਂ ਦਾ ਮੁਰਸ਼ਿਦ ਬਣ ਗਿਆ, ਤੇ ਉਹਨੂੰ ਫਿਰ ਪਤਾ ਲੱਗਿਆ ਕਿ ਵਾਕਈ ਨਿਰੰਕਾਰ ਰੂਪ ਨੇ ਤੇ ਰੱਬੀ ਰੂਪ ਨੇ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਉਹ ਫਿਰ ਸ਼੍ਰੀ ਗੁਰੂ ਨਾਨਕ ਦੇਵ ਦੀ ਭਗਤੀ ਦੇ ਵਿੱਚ ਹੀ ਉਹ ਵੀ ਲੀਨ ਹੋ ਗਿਆ। ਤਾਂ ਇਸ ਤਰ੍ਹਾਂ ਹੀ ਸ਼੍ਰੀ ਗੁਰੂ ਨਾਨਕ ਦੇਵ ਨੇ ਇਸ ਜਗ੍ਹਾ ਦੇ ਉੱਪਰ ਜੋ ਬੇਰੀ ਸਾਹਿਬ ਦਾ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਗੁਰਦੁਆਰਾ ਬੇਰ ਸਾਹਿਬ ਬਣਿਆ ਹੋਇਆ ਹੈ। ਇੱਥੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਲੰਬਾ ਸਮਾਂ ਗੁਜ਼ਾਰਿਆ ਤੇ ਉਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਸਥਾਨ ਦੇ ਉੱਪਰ ਜ਼ਿੰਦਗੀ ਦੇ।